ਸ਼੍ਰੋਮਣੀ ਗਾਇਕ Pali Detwalia ਜੀ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ, ਇਸ ਮੇਲੇ ਤੇ ਹਾਜ਼ਰੀ ਲਾਉਣਗੇ, ਗੱਲਬਾਤ ਕਰਦੇ ਹਾਂ। ਅੱਜ 37ਵੀਂ ਬਰਸੀ ਹੈ ਜੀ ਅਮਰ ਸਿੰਘ ਚਮਕੀਲਾ ਤੇ ਬੀਬੀ ਅਮਰਜੋਤ ਜੀ ਦੀ। ਸੋ ਇਸ ਮੌਕੇ ਤੇ ਤੁਸੀਂ ਪਹੁੰਚੇ ਹੋ, ਸਭ ਤੋਂ ਪਹਿਲਾਂ ਹਾਜ਼ਰੀ ਲਾਉਂਗੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਅੱਜ ਮੈਂ ਸਾਰਿਆਂ ਤੋਂ ਪਹਿਲਾਂ ਧਾਰਮਿਕ ਗੀਤ ਗਾਊਂਗਾ ਭਾਜੀ ਚਮਕੀਲਾ ਜੀ ਦਾ, ਜਾਂ ਹੋਰ ਮਾਨਕ ਸਾਹਿਬ ਦੀ ਵਾਰ, ਕਹਿੰਦੇ ਵੀ ਧਾਰਮਿਕ ਗੀਤ ਤੂੰ ਕਰਨੇ ਸ਼ੁਰੂ। ਤੇ ਬਾਕੀ ਸੰਗਤ ਆ ਗਈ ਹੈ, ਅੱਜ ਇਹਨਾਂ ਦੀਆਂ ਸ਼ੁਭ ਇੱਛਾਵਾਂ ਨੇ ਚਮਕੀਲਾ ਲਈ ਇਹ ਅਰਦਾਸ ਕਰਦੇ ਆ ਬਾਜੀ, ਬਿਰਥੀ ਨਾ ਜਾਏ ਭਾਈ ਜਨ ਕੀ ਅਰਦਾਸ। ਬਸ ਅਸੀਂ ਕਲਾਕਾਰ ਲੋਕ ਚਮਕੀਲਾ ਜੀ ਦੇ ਬੜੇ ਉਪਾਸ਼ਕ ਆ, ਮੇਰਾ ਵੀ ਗੀਤ ਚਮਕੀਲੇ ਨੇ ਗਾਇਆ, ਭਾਬੀ ਇਹ ਭਰੰਡ ਰੰਗੀ ਪੁੰਨ ਖੱਟ ਲਿਆ ਆਪਣਾ।
ਅੱਛਾ, ਮੈਂ ਇਦਾਂ ਨਹੀਂ, ਥੋੜਾ ਇਦਾਂ ਨਹੀਂ, ਥੋੜਾ ਗੁਣਗੁਣਾ ਕੇ, ਥੋੜਾ ਗੁਣਗੁਣਾ ਕੇ।
ਨਹੀਂ, ਮੈਂ ਤੁਹਾਨੂੰ ਦੱਸਦਾ, ਮੈਂ ਅੱਜ ਪਹਿਲਾਂ ਗਾਉਣਾ ਧਾਰਮਿਕ ਗੀਤ, ਉਹ ਵਧੀਆ ਗੀਤ ਨੇ ਮੇਰੇ, ਬੜੇ ਗੀਤ ਮੇਰੇ ਆਏ ਆ। ਤੇ ਅੱਜ ਅਸੀਂ ਬਤੌਰ ਕੋਈ ਐ ਨਹੀਂ ਵੀ ਕੋਈ VIP ਭਰਾ ਸਾਡਾ, ਕਹਿੰਦੇ ਭਾਈ ਹੁੰਦੇ ਨੇ ਭਰਾਵਾਂ ਦੀਆਂ ਬਾਹਾਂ ਤੇ ਭਾਈਆਂ ਬਾਝੋਂ ਜੱਗ ਸੱਖਣਾ। ਅੱਜ ਤੁਸੀਂ ਸਰੋਤੇ ਆ ਗਏ, ਮੈਂ ਤਾਂ ਕੋਈ ਆਇਆ ਨਹੀਂ, ਹੁਣ ਮੈਂ ਸਾਜੀਆਂ ਨੂੰ ਦੇਖਣ ਆਇਆ ਸੀਗਾ। MLA ਸਾਹਿਬ ਕਹਿੰਦੇ ਵੀ ਪਹਿਲਾਂ ਆ ਜਾਓ ਤੁਸੀਂ।
ਅੱਛਾ, ਅਰੇਂਜਮੈਂਟ ਦੇਖਣ ਆਏ ਸੀ।
ਹਾਂਜੀ ਹਾਂਜੀ, ਤੇ ਮੈਂ ਕਹਿੰਦਾ ਵੀ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਰੱਖੇ। ਅਮਰਜੋਤ ਚਮਕੀਲਾ ਜੀ ਨਾਲ ਉਹਨਾਂ ਦੇ ਗਿੱਲ ਸਾਹਿਬ ਸਾਡੇ ਇੱਕ ਦੇਬੂ ਸੀਗਾ ਸਾਜੀ, ਕਿਉਂਕਿ ਸਾਜੀਆਂ ਦੇ ਆਸਰੇ ਅਸੀਂ ਲੋਕ ਉੱਠਦੇ ਆ, ਸਾਡੇ ਪਰ ਹੁੰਦੇ ਆ, ਉਹਨਾਂ ਦਾ ਕਈ ਵਾਰੀ ਨਾਂ ਨਹੀਂ ਲਿਆ ਜਾਂਦਾ। ਮਹਾਰਾਜ ਇਹਨਾਂ ਚਾਰਾਂ ਜਣਿਆਂ ਨੂੰ ਆਪਣੇ ਚਰਨਾਂ ਵਿੱਚ ਸਥਾਨ ਦੇਵੇ। ਬਾਕੀ ਤੁਸੀਂ ਵੱਧ ਚੜ੍ਹ ਕੇ, ਵੈਸੇ ਮੈਂ ਦੇਖਿਆ ਸਾਰੇ ਪੰਜਾਬ 'ਚੋਂ ਚਮਕੀਲੇ ਦਾ ਮੇਲਾ ਸਭ ਤੋਂ ਉੱਤਰ ਉੱਤੇ ਆ। ਇੱਥੇ ਲੋਕੀ ਸੱਦੇ ਪੁੱਛੇ ਤੋਂ ਬਗੈਰ ਆਪਣੇ ਪਿਆਰ ਨਾਲ ਆਉਂਦੇ ਆ। ਬਸ ਸਾਰਿਆਂ ਨੂੰ ਇਹ ਬੇਨਤੀ ਕਰਾਂਗੇ ਵੀ ਬਈ ਸ਼ਾਮ ਤਾਈਂ ਨਾ ਵੀ ਪਿਆਰ ਬਖਸ਼ਿਓ।
ਬੈਠੇ ਰਹੋ।
ਹਾਂ, ਵੀ ਬੈਠੇ ਵੀ ਰਹੋ, ਨਹੀਂ ਕੋਈ ਇੱਧਰ ਉੱਧਰ ਹੁੰਦਾ ਕੋਈ ਮਤਲਬ
ਕੋਈ ਅਜਿਹੀ ਮੁਲਾਕਾਤ ਅਮਰ ਸਿੰਘ ਚਮਕੀਲੇ ਦੇ ਨਾਲ?
ਨਹੀਂ, ਸਾਡੇ ਨਾਲ ਹੀ ਨੇ ਮੁਲਾਕਾਤ ਇੱਕ ਕਿਤੇ।
ਨਹੀਂ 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 ਨਹੀਂ, ਕੋਈ ਐਸੀ ਜਿਹੜੀ ਦਿਲ ਨੂੰ ਟੁੰਬੀ ਹੋਵੇ ਕੁਛ?
ਮੈਨੂੰ ਇਹ ਕਹਿਣਾ ਤੇ ਵੀਰੇ ਤੇਰਾ ਮੈਂ ਗੀਤ ਕਰਾਉਣਾ ਰਿਕਾਰਡ ਜ਼ਰੂਰ, ਕਿਸੇ ਦਾ ਨਹੀਂ ਮੈਂ ਕਰਾਇਆ ਪਹਿਲਾਂ, ਉਹਨੇ ਮੇਰਾ ਗੀਤ ਕਰਾਇਆ ਪਹਿਲਾਂ ਉਹਨੇ। ਹਾਂ, ਬਾਕੀ ਧਾਰਮਿਕ ਗੀਤ ਫਿਰ ਬਾਅਦ ਚ ਕਰਾਏ ਆ।
1988 ਦੇ ਵਿੱਚ ਸਾਡੇ ਤੋਂ ਵਿਛੜ ਚੁੱਕੇ ਸੀ ਉਹ, ਤੇ ਉਸ ਤੋਂ ਪਹਿਲਾਂ ਲਾਸਟ
ਇਹ ਤਾਂ ਹੈਗੀ ਆ 86 ਦੀ ਗੱਲ ਵਾ ਜਦੋਂ ਮੇਰੇ ਗੀਤ ਗਾਏ ਆਏ ਨੇ।
ਨਹੀਂ ਨਹੀਂ, ਤੁਹਾਡੀ ਜਿਹੜੀ ਉਸ ਤੋਂ ਪਹਿਲਾਂ ਲਾਸਟ ਮੁਲਾਕਾਤ ਕਦੋਂ ਹੋਈ ਸੀ?
ਲਾਸਟ ਤਾਂ ਮੁਲਾਕਾਤ ਉਦੋਂ ਬਾਜੀ ਉਹਨਾਂ ਦਿਨਾਂ 'ਚ ਮਿਲਦੇ ਰਹਿੰਦੇ ਸੀ, ਉਹਨਾਂ ਦਿਨਾਂ 'ਚ ਵੀ ਜਦੋਂ ਹਾਲਾਤ ਖਰਾਬ ਹੋ ਗਏ ਸੀ। ਚਲੋ ਕੋਈ ਉਹ ਵੇਲਾ ਚੇਤੇ ਕਰਨ ਦੀ ਲੋੜ ਨਹੀਂ ਬਾਈ ਜੀ। ਹਾਂਜੀ ਹਨਾ, ਜਿਹੜੇ ਪਾਣੀ ਲੰਘ ਜਾਂਦੇ, ਵੇਲਾ ਲੰਘ ਜਾਂਦੇ। ਹੁਣ ਮਹਾਰਾਜ ਅੱਗੇ ਅਰਦਾਸ ਕਰਦੇ ਵੀ ਕਲਾਕਾਰ ਵਾਲੀ ਸੰਗਤ ਲਈ ਵੀ ਵਧੀਆ ਮੌਕਾ ਰਵੇ। ਹੁਣ ਮਹਾਰਾਜ ਕਹਿੰਦੇ ਵੀ ਜੇ ਕਿਤੇ ਸੰਗੀਤ ਨਾ ਹੁੰਦਾ ਕੋਈ ਕਿਸੇ ਦਾ ਮੀਤ ਨਾ ਹੁੰਦਾ। ਆਪਣੀ ਜ਼ੁਬਾਨ ਉੱਤੇ ਮਾਣ ਹੋਣਾ ਚਾਹੀਦਾ, ਜਦੋਂ ਬੰਦਾ ਬੋਲੇ ਤਾਂ ਪਛਾਣ ਹੋਣਾ ਚਾਹੀਦਾ। ਆਪਾਂ ਪੰਜਾਬੀ ਮਾਂ ਬੋਲੀ ਦਾ ਕਰਕੇ ਇਹ ਦਿਨ ਵੀ ਮਨਾਉਂਦੇ ਆ। ਥੋੜ੍ਹੇ ਦਿਨ 21 ਫਰਵਰੀ ਨੂੰ ਲੰਘ ਕੇ ਗਿਆ ਦਿਨ ਹੈ ਨਾ। ਇਹ ਚਮਕੀਲਾ ਜੀ ਦਾ ਮੇਲਾ ਏ, ਇਹ ਯਾਦਗਾਰੀ ਮੇਲਾ ਚਮਕੀਲਾ।
22 ਤਰੀਕ ਨੂੰ ਆਪਾਂ ਲੁਧਿਆਣੇ ਇਕੱਠੇ ਹੋਏ ਸੀਗੇ,
ਸਾਡੇ ਦੇਵਮਾਨ ਭਾਜੀ MLA ਸਾਹਿਬ, ਸਾਡੇ ਨਛੱਤਰ ਸਿੰਘ ਸਿੱਧੂ ਜੀ MLA, ਐਤਕੀ ਇਹਨਾਂ ਨੇ ਬੜਾ ਉਪਰਾਲਾ ਕੀਤਾ। ਬਾਕੀ ਵੀ ਸੰਗਤ ਨਾਲ ਆ, ਨਹੀਂ ਇਕੱਲੇ ਨਹੀਂ, ਇਕੱਲਾ ਨਹੀਂ ਕੋਈ ਵੱਡਾ ਹੁੰਦਾ ਕੋਈ, ਕੱਲ ਵੀ MLA ਸਾਹਿਬ ਇਕੱਲੇ ਨੇ, ਉਹ ਉਹਨਾਂ ਦੇ ਨਾਲ ਆ ਸਾਰੀ ਸੰਗਤ।
ਪਹਿਲਾਂ ਪਹੁੰਚ ਕੇ ਖੁਦ ਅਰੇਂਜਮੈਂਟ ਦੇਖਦੇ ਪਏ ਨੇ।
ਹਾਂ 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 ਹਾਂ, ਉਹਨਾਂ ਦਾ ਮੈਨੂੰ ਫੋਨ ਆ ਸੀ ਵੀ ਆ ਜਾ ਸਵੇਰੇ, ਮਿਊਜ਼ੀਸ਼ੀਅਨ ਨਹੀਂ ਆਏ, ਕੀ ਕਰੀਏ ਹੁਣ।
ਥੋੜ੍ਹਾ ਜਿਹਾ ਗੁਣਗੁਣਾ ਕੇ ਸੁਣਾ ਸਕਦੇ ਹੋ ਕੁਛ? ਮੈਂ ਚਾਹੁੰਦਾ ਵੀ ਸਾਰੇ ਭਰਾ ਇਕੱਠੇ ਹੋਏ ਨੇ, ਕੁਛ ਨਾ ਕੁਛ ਚਾਹੀਦਾ, ਚਾਹੀਦਾ ਨਾ ਚਾਹੀਦਾ।
ਲੈ ਚਮਕੀਲਾ ਜੀ ਦਾ ਜਦ ਮੈਂ ਗੀਤ ਲਿਖ ਕੇ ਲਿਆ, ਮੈਂ ਗਾਇਆ ਨਹੀਂ ਸੀ, ਥੋੜ੍ਹਾ ਜਿਹਾ ਗਾ ਦੇਣਾ ਦੇਖ ਕੇ। ਮੈਂ ਲਿਖ ਕੇ, ਮੈਨੂੰ ਕਿਸੇ ਬੰਦੇ ਨੇ ਕੀਤੀ ਸੀ ਫਰਮਾਇਸ਼। ਉਹ ਜ਼ੁਲਮ ਜਬਰ ਦੀ ਜ਼ਾਲਮਾਂ ਨੇ ਹੱਦ ਮੁਕਾਈ, ਹੋਏ ਪਿਆਸੇ ਖੂਨ ਦੇ ਬਈ ਪਾਈ ਪਾਈ, ਕੀਤੀ ਇਲਤ ਫਰੰਗੀਆਂ ਕੀ ਵਰਤਿਆ ਪਾਣਾ, ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ, ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ। ਸ਼ੁਕਰੀਆ ਬਾਜੀ, ਸ਼ੁਕਰੀਆ।
ਜੀ। ਤਾਂ ਇਹ ਸੀ ਸਾਡੇ ਨਾਲ ਸ਼੍ਰੋਮਣੀ ਗਾਇਕ Pali Detwalia ਜੀ। ਸੋ ਹੋਰ ਵੀ ਉੱਥੇ ਕਲਾਕਾਰ ਜਿਹੜੇ ਪਹੁੰਚਣਗੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।